ਹਾਂਜੀ, ਕਿਸ ਸਿਲਸਿਲੇ ਦੇ ਵਿੱਚ ਤੁਸੀਂ ਇੱਥੇ ਆਏ ਖੜੇ ਹੋਏ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰ ਜੀ ਇਸ ਸੰਬੰਧ ਦੇ ਵਿੱਚ ਆਏ ਆ, ਜੋ ਮੰਡੀ 'ਚ ਛਾਣ ਬਣਾਉਂਦੀ, ਚਾਹੇ ਬੀਬੀ, ਚਾਹੇ ਕੋਈ ਭੈਣ ਆ, ਚਾਹੇ ਕੋਈ ਵੀਰ ਕੋਈ, ਤੇ ਪ੍ਰਵਾਸੀ ਮੂਰੂ ਚਾਹੇ ਪੰਜਾਬੀ ਆ, ਮੰਡੀ ਛਾਣ ਬਣਾਉਣਾ ਬਿਲਕੁਲ ਬੰਦ ਕੀਤਾ ਅਸੀਂ। ਕਿਸੇ ਦੇ ਪਿਛਵਾੜੇ ਬਣਾਉਂਦਾ ਕੋਈ ਆੜ੍ਹਤੀਆ ਇਸ ਚੀਜ਼ ਦੇ ਮੁੱਦਾ ਚੁੱਕੇ ਕਿ ਪਿਛਵਾੜੇ ਕਿਉਂ ਮੰਡੀ ਚੋਰੀ ਹੁੰਦੀ ਸਾਡੀ ਚੋਂ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ, ਛਾਣ ਬਣਾਉਣਾ ਕੋਈ ਚਾਹੇ ਭਈਆ, ਚਾਹੇ ਪੰਜਾਬਣ ਜਨਾਨੀ ਆ, ਚਾਹੇ ਬੰਦਾ ਹੈ, ਉਹ 6 ਵਜੇ ਤੋਂ ਪਹਿਲਾਂ ਪਹਿਲਾਂ ਮੰਡੀ ਚੋਂ ਬਾਹਰ ਨਿਕਲਣਾ ਚਾਹੀਦਾ ਹੈ।
ਠੀਕ ਹੈ ਜੀ।
ਜੇ ਨਹੀਂ ਵੀ ਇੱਕ ਦੋ ਕਹਿੰਦੇ ਤੇ ਹਟਦਾ, ਕੋਈ ਵੀ ਕੰਮ ਗਲਤ ਹੁੰਦਾ, ਚਲੇ ਆਂਦਾ, ਕੋਈ ਜ਼ਿੰਮੇਵਾਰ ਨਹੀਂ ਇਸ ਗੱਲ ਦਾ ਕੋਈ ਹੋਊਗਾ।
ਲੈ ਜਾਣਾ ਜੀ।
ਤੇ ਛਾਣ ਚੁੱਕ ਕੇ ਕਿਸੇ ਕਿਸਮ ਦੀ ਕੋਈ ਗੱਲ ਹੋਏ, ਕੋਈ ਇਸ ਬਾਰੇ ਸਾਨੂੰ ਨਾ ਆਖੇ ਆਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਸਮੂਹ ਆੜ੍ਹਤੀ ਸਾਹਿਬਾਨ, ਸਾਡੇ ਲੇਬਰ ਦੇ ਪ੍ਰਧਾਨ ਸਾਹਿਬ ਅਤੇ ਮੰਡੀ ਦੇ ਆੜ੍ਹਤੀ ਐਸੋਸੀਏਸ਼ਨ ਦੇ ਸਾਰੇ ਹੀ ਜਿੰਨੇ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਵੱਲੋਂ ਸਾਡੇ ਮੰਡੀ ਪ੍ਰਧਾਨ ਸਰਦਾਰ ਕਾਰਜ ਸਿੰਘ ਜੀ ਡਲੇਰੀ ਅਤੇ ਮੰਡੀ ਦੇ ਵਾਈਸ ਪ੍ਰਧਾਨ ਸਾਹਿਬ ਸਾਰਿਆਂ ਵੱਲੋਂ ਹੀ ਅਸੀਂ ਸ਼੍ਰੀ ਵਿਜੇ ਕਾਲੜਾ ਜੀ, ਜਿਹੜੇ ਕਿ 28 ਅਗਸਤ ਤੋਂ ਲੈ ਕੇ ਜਿਹੜੀ ਆਪਣੀ ਆੜ੍ਹਤੀਆਂ ਦੀ ਮੰਗਾਂ ਨੂੰ ਲੈ ਕੇ ਤਲਵੰਡੀ ਭਾਈ ਤੋਂ ਜਿਹੜੀ ਸਾਡੀ ਇੱਕ ਹੜਤਾਲ ਦੀ ਕਾਲ ਦਿੱਤੀ ਸੀ, ਤਕਰੀਬਨ ਸਵਾ ਮਹੀਨੇ ਦੀ ਜਿਹੜੀ ਸਾਡੀ ਇਹ ਹੜਤਾਲ ਚੱਲੀ ਹੈ, ਉਹਦੇ ਸਬੰਧ ਦੇ ਵਿੱਚ ਅੱਜ ਸਾਨੂੰ ਖਬਰ ਮਿਲੀ ਆ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਸਰਦਾਰ ਕੁਲਬੀਰ ਸਿੰਘ ਜੀ ਕਸੇਲ ਹੋਰਾਂ ਸਾਨੂੰ ਇਹ ਖੁਸ਼ਖਬਰੀ ਦਿੱਤੀ ਹੈ ਕਿ ਅੱਜ ਦੀ ਜਿਹੜੀ ਮੀਟਿੰਗ ਸੀ ਕੀਤੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਸੀਐਮ ਸਾਹਿਬ ਦੇ ਨਾਲ, ਉਹਦੇ ਵਿੱਚ ਸਾਡੇ ਆੜ੍ਹਤੀਆਂ ਦੀ ਜਿਹੜੀਆਂ ਮੰਗਾਂ ਸੀ ਉਹਨਾਂ ਮੰਨ ਲਈਆਂ, ਲੇਬਰ ਦੀਆਂ ਜਿਹੜੀਆਂ ਮੰਗਾਂ ਸੀ ਉਹ ਵੀ ਉਹਨਾਂ ਵੱਲੋਂ ਮੰਨ ਲਈਆਂ ਗਈਆਂ। ਸੋ ਮੈਂ ਸਮਝਦਾ ਕਿ ਇਹ ਸਾਡੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦੀ ਬਹੁਤ ਵੱਡੀ ਜਿੱਤ ਹੈ ਔਰ ਵਧਾਈ ਦੇ ਪਾਤਰ ਹਨ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਵਿਜੇ ਕਾਲੜਾ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਕੁਲਬੀਰ ਸਿੰਘ ਜੀ ਕਸੇਲ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਆੜ੍ਹਤੀਆਂ ਨੂੰ ਲਾਮਬੰਦ ਕੀਤਾ ਔਰ ਇਸ ਹੜਤਾਲ ਨੂੰ ਕਾਮਯਾਬ ਕੀਤਾ। ਅਸੀਂ ਸਮੂਹ ਆਪਣੀ ਦਾਣਾ ਮੰਡੀ ਭਿੱਖੀਵਿੰਡ ਵੱਲੋਂ, ਆਪਣੇ ਸਾਰੇ ਹੀ ਮਜ਼ਦੂਰ ਭਰਾਵਾਂ ਵੱਲੋਂ, ਆਪਣੀ ਆੜ੍ਹਤੀ ਐਸੋਸੀਏਸ਼ਨ ਵੱਲੋਂ, ਮੰਡੀ ਪ੍ਰਧਾਨ ਕਾਰਜ ਸਿੰਘ ਡਲੀਰੀ ਵੱਲੋਂ, ਸਾਰਿਆਂ ਵੱਲੋਂ ਹੀ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਜਿਹੜੇ ਆ ਸਾਡੀ ਆਵਾਜ਼ ਸੁਣੀ ਔਰ ਸਾਡੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ। ਇਸ ਕਰਕੇ ਅਸੀਂ ਸਾਰੇ ਹੀ ਅੱਜ ਆੜ੍ਹਤੀ ਜਿਹੜੇ ਆ ਅੱਜ ਇਕੱਤਰਤ ਨਹੀਂ ਹੋ ਸਕੇ, ਪਰ ਸਾਰੀ ਮੰਡੀ ਵੱਲੋਂ ਅਸੀਂ ਸੀਐਮ ਸਾਹਿਬ ਦਾ, ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲਈਆਂ। ਔਰ ਅੱਗੇ ਜੋ ਸਾਡੇ ਮੰਡੀ ਹੜਤਾਲ ਜਿਹੜੀ ਆ ਉਹ ਕੀ ਜਿਹੜਾ ਵਾ ਉਹ ਕੱਲ੍ਹ ਤੋਂ ਝੋਨਾ ਦੇ ਸੰਬੰਧ ਵਿੱਚ ਪ੍ਰੋਗਰਾਮ ਸਾਰਾ ਉਹ ਸਾਡੇ ਜਿਹੜੇ ਆ ਉਹ ਪ੍ਰਧਾਨ ਸਾਹਿਬ ਬਰੀਫ ਕਰਨਗੇ।
ਔਰ ਅਸੀਂ ਤਾਂ ਆਪਣੇ ਵੱਲੋਂ ਜਿੱਥੇ ਵਧਾਈ ਸਾਰਿਆਂ ਨੂੰ ਦਿੰਦੇ ਹਾਂ ਇਸ ਜਿੱਤ ਦੀ ਖੁਸ਼ੀ 'ਚ, ਨਾਲ ਹੀ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਹੜਤਾਲ ਬੇਸ਼ੱਕ ਆੜ੍ਹਤੀਆਂ ਦੀ ਅੜੀ ਅੱਜ ਤੋਂ ਹੀ ਉਹ ਸਾਡੇ ਪ੍ਰਧਾਨ ਸਾਹਿਬ ਦੱਸ ਦੇਣਗੇ ਕਿ ਖੁੱਲ੍ਹ ਗਈ ਆ, ਪਰ ਝੋਨਾ ਜਿਹੜਾ ਵਾ ਉਹ 17% ਨਮੀ ਤੋਂ ਵੱਧ ਮੰਡੀ 'ਚ ਜਿਹੜਾ ਵਾ ਉਹ ਨਹੀਂ ਜਿਹੜਾ ਵਾ ਤੋਲਿਆ ਜਾਣਾ। ਜਿਹੜਾ ਨਮੀ ਵਾਲਾ ਝੋਨਾ ਜਿਹੜਾ ਵਾ ਉਹ ਮੰਡੀ 'ਚ ਨਹੀਂ ਆਊਗਾ। ਉਹਨਾਂ ਨੂੰ ਬੇਨਤੀ ਹੈ ਕਿ ਭਰਾਓ, ਤੁਸੀਂ ਵੀ ਸਾਡਾ ਬਹੁਤ ਸਾਥ ਦਿੱਤਾ। ਇਸ ਹੜਤਾਲ ਨੂੰ ਕਾਮਯਾਬ ਕਰਨ ਦੇ ਵਿੱਚ ਜੇ ਮੈਂ ਹਿਸਾਬ ਲਾਈਏ ਤੇ ਸਭ ਤੋਂ ਵੱਡਾ ਯੋਗਦਾਨ ਸਾਡੇ ਕਿਸਾਨ ਭਰਾਵਾਂ ਦਾ, ਮਜ਼ਦੂਰ ਭਰਾਵਾਂ ਦਾ ਵਾ, ਔਰ ਉਹਨਾਂ ਦੀ ਸਾਨੂੰ ਅੱਗੇ ਵੀ ਲੋੜ ਹੈ ਕਿਸਾਨ ਵੀਰਾਂ ਦੀ ਕਿ ਉਹ ਮੰਡੀ 17% ਨਮੀ ਵਾਲਾ ਝੋਨਾ ਲੈ ਕੇ ਆਉਣ। ਇੱਕ ਵਾਰ ਪੰਜਾਬ ਸਰਕਾਰ ਦਾ, ਸਾਡੇ ਪ੍ਰਧਾਨ ਸਾਹਿਬ ਵਿਜੇ ਕਾਲੜਾ ਜੀ ਦਾ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਸਰਦਾਰ ਕੁਲਬੀਰ ਸਿੰਘ ਜੀ, ਸਭ ਦਾ ਬਹੁਤ ਬਹੁਤ ਧੰਨਵਾਦ ਜੀ।